Ludhiana ਦੇ ਜ਼ਿਲ੍ਹਾ ਡੀਸੀ ਦਫ਼ਤਰ ਦੇ ਵਿੱਚ ਵਾਲਮੀਕੀ ਸੇਵਕ ਸੰਘ ਵੀਐਸਐਸ ਅਤੇ ਰਾਸ਼ਟਰੀ ਸਫਾਈ ਕਰਮਚਾਰੀ ਆਯੋਗ ਮਹਾਸੰਘ ਦੇ ਵੱਲੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਸੁਪਰੀਮ ਕੋਰਟ ਦੇ ਵੱਲੋਂ ਦਲਿਤ ਭਾਈਚਾਰੇ ਦੇ ਲੋਕਾਂ ਦੇ ਹੱਕ ਵਿੱਚ ਫੈਸਲਾ ਸੁਣਾਉਣ ਨੂੰ ਲੈ ਕੇ ਸਮੁੱਚੀ ਟੀਮ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਕੀਤੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਵਾਲਮੀਕੀ ਸੇਵਕ ਸੰਘ ਵੀਐਸਐਸ ਔਰ ਰਾਸ਼ਟਰੀ ਸਫਾਈ ਕਰਮਚਾਰੀ ਆਯੋਗ ਵੱਲੋਂ ਜਿਹੜਾ ਮਹਾਸੰਘ ਆ, ਉਹਦੇ ਵੱਲੋਂ ਸਾਥੀਆਂ ਸਮੇਤ ਸਾਡੀ ਮਾਤਰ ਸ਼ਕਤੀ ਦੇ ਨਾਲ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਪੁਸ਼ਪ ਭੇਟ ਕੀਤੇ ਨੇ ਔਰ ਨਤਮਸਤਕ ਹੋਏ ਆ ਔਰ ਲੱਡੂਆਂ ਦੇ ਨਾਲ ਅੱਜ ਇੱਥੇ ਪਹੁੰਚੇ ਆ, ਢੋਲ ਵਜਾ ਰਹੇ ਆ। ਅੱਜ ਖੁਸ਼ੀ ਦਾ ਦਿਹਾੜਾ ਵਾ, ਕਿਉਂਕਿ ਸੁਪਰੀਮ ਕੋਰਟ ਦੇ ਅੰਦਰ ਦਲਿਤਾਂ ਚੋਂ ਅਤੀ ਦਲਿਤ ਜਿਹੜੇ ਵਾਲਮੀਕੀ ਸਮਾਜ ਔਰ ਵਾਲਮੀਕੀ ਮਜ਼੍ਹਬੀ ਭਾਈਚਾਰਾ ਵਾ, ਉਹਦੀ 12.5% ਸੁਪਰੀਮ ਕੋਰਟ ਨੇ ਜਿਹੜੇ ਆਦੇਸ਼ ਆ, ਉਹਦੇ ਆਰਡਰ ਆ, ਉਹ ਸਾਡੇ ਹੱਕ ਦੇ ਵਿੱਚ ਕਰ ਦਿੱਤੇ ਗਏ ਆ। ਹੁਣ ਜਦੋਂ ਵੀ ਪੂਰੇ ਭਾਰਤ ਦੇ ਅੰਦਰ ਕਿਤੇ ਦਲਿਤਾਂ ਦੀ ਗੱਲ ਕੀਤੀ ਜਾਊਗੀ, ਜਿੱਥੇ ਆਰਕਸ਼ਣ ਦੀ ਗੱਲ ਕੀਤੀ ਜਾਊਗੀ, ਕਿਤੇ ਕੋਟੇ ਦੀ ਗੱਲ ਕੀਤੀ ਜਾਊਗੀ, ਉਹ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਆ, ਉਹ ਆਰਡਰ ਉੱਥੇ ਲਾਗੂ ਹੋਣਗੇ। ਸਾਡੇ ਪਿਛਲੇ ਦਿਨੀਂ, ਅੱਜ ਤੋਂ ਲਗਭਗ 8-10 ਮਹੀਨੇ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਸਮਾਜ ਦੇ ਔਰ ਵਾਲਮੀਕੀ ਮਜ਼੍ਹਬੀ ਭਾਈਚਾਰੇ ਦੀ ਪੰਜਾਬ ਦੀਆਂ ਬਹੂ ਬੇਟੀਆਂ ਨੇ ਜਿਹੜੀਆਂ ਜੁਡੀਸ਼ਰੀ ਦੇ ਵਿੱਚ ਪੀਸੀਐਸ ਕੀਤੀ ਆ ਔਰ ਜੱਜ ਲੱਗੀਆਂ ਵਾ, ਇਹ ਉਹੀ 12.5% ਦੀ ਦੇਣ ਆ ਜਿਹਦੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਸੀ। ਇਹਦੇ ਵਿੱਚ ਮੈਂ ਭੁੱਲਣਾ ਨਹੀਂ ਚਾਹਾਂਗਾ, ਜਿਹੜੇ ਸਾਡੇ ਵਿੱਚੋਂ ਬ੍ਰਹਮਲੀਨ ਹੋ ਚੁੱਕੇ ਆ, ਵੀਰੇਸ਼ ਰਾਜ ਕੁਮਾਰ ਅਤਿਕਾਏ ਜੀ, ਜਿਹੜੇ ਆਦਰਸ਼ ਪਰਿਵਾਰ ਦੇ ਦਰਸ਼ਨ ਰਤਨ ਰਾਵਣ ਜੀ ਦੇ ਸਤਿਕਾਰਯੋਗ ਜਿਹੜੇ ਨੇ, ਉਹਨਾਂ ਦੇ ਛੋਟੇ ਭਰਾ ਔਰ ਆਦਿ ਧਰਮ ਸਮਾਜ ਦੇ ਜਿਹੜੇ ਉਹ ਇੱਕ ਜੁਝਾਰੂ ਆਗੂ ਸਨ, ਉਹਨਾਂ ਨੇ ਇਸ ਦੀ ਲੜਾਈ ਸ਼ੁਰੂ ਕੀਤੀ। ਉਹਦੇ ਨਾਲ ਅੰਮ੍ਰਿਤਸਰ ਤੋਂ, ਪੂਰੇ ਪੰਜਾਬ ਤੋਂ ਅਲੱਗ-ਅਲੱਗ ਜਥੇਬੰਦੀਆਂ ਨੇ ਇਸ ਦੀ ਲੜਾਈ ਸ਼ੁਰੂ ਕੀਤੀ, ਜਿਸ ਦੇ ਵਿੱਚ ਅਸੀਂ ਵਾਲਮੀਕੀ ਸੇਵਕ ਸੰਘ ਵੀਐਸਐਸ ਵੱਲੋਂ ਵੀ 8 ਸਾਲ ਪਹਿਲਾਂ ਜੋ ਸਾਡੇ ਕੋਲ ਤਿਲ ਫੁੱਲ ਚੜ੍ਹਿਆ, ਉਸ ਸਮੇਂ ਦੇ ਸਾਡੇ ਜਿਹੜੇ ਵਕੀਲ ਨੇ ਸੁਪਰੀਮ ਕੋਰਟ ਦੇ, ਉਹਨਾਂ ਨੂੰ ਫੰਡ ਦੇਣ ਲਈ ਅਸੀਂ ਵੀ ਉਹਦੇ ਵਿੱਚ ਆਹੂਤੀ ਆਪਣੇ ਸੰਗਠਨ ਵੱਲੋਂ ਪਾਈ ਆ ਔਰ ਅਸੀਂ ਅੱਜ ਉਸੇ ਲੜੀ ਵਜੋਂ ਸ਼ੁਕਰਾਨਾ ਕਰਨ ਆਏ ਆ। 1 ਅਗਸਤ ਨੂੰ ਅਸੀਂ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਐਕਸ਼ਨ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਸਾਡੇ ਸਮਾਜ ਦੇ ਜਿਹੜੇ ਪੀਸੀਐਸ ਅਧਿਕਾਰੀ ਆ, ਐਸਪੀ ਨੇ, ਡਿਪਟੀ ਨੇ ਜਾਂ ਐਸਐਚਓ ਸਾਹਿਬਾਨ ਨੇ, ਉਹ ਸਾਰੇ ਪਹੁੰਚੇ। ਅਸੀਂ ਉਹਨਾਂ ਨਾਲ ਰਲ ਕੇ ਉੱਥੇ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਨਤਮਸਤਕ ਹੋਏ ਔਰ ਸ਼ੁਕਰਾਨਾ ਕੀਤਾ। ਔਰ ਸਾਨੂੰ ਖੁਸ਼ੀ ਆ ਕਿ 12.5% ਦੀ ਜਿਹੜੀ ਜਿੱਤ ਸਾਡੀ ਹੋਈ ਆ ਔਰ ਅਸੀਂ ਇਸ ਲੜਾਈ ਨੂੰ ਜਿੱਤੇ ਆ ਔਰ ਇਹ ਆਉਣ ਵਾਲਾ ਜਿਹੜਾ ਭਵਿੱਖ ਆ, ਉਹ ਬੱਚਿਆਂ ਦਾ ਉਜਵਲ ਹੋਊਗਾ ਔਰ ਹੁਣ ਜਿਹੜੀ ਵੰਡ ਆ, ਉਹ ਬਰਾਬਰ ਦੀ ਹੋਊਗੀ। ਧੰਨਵਾਦ, ਜੈ ਭੀਮ।